ਜੋ ਮੇਰੀ ਪਰੀਦੇਮਾਲਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਮੈਂ ਸਮੁੱਚੇ ਸਿੱਖ ਜਗਤ ਨੂੰ ਉਰਨਾਮਿਕ ਨਾਮ ਦੇ ਦਾ ਸਿੱਖ ਸੰਗਤਾਂ ਨੂੰ ਗੁਰੂ ਖਾਲਸਾ ਪੰਥ ਨੂੰ ਇਸ ਮਹਾਨ ਪ੍ਰਕਾਸ਼ ਪੁਰਬ ਦੀਆਂ ਬਹੁਤ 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 ਵਧਾਈਆਂ ਦਿੰਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਐਸੇ ਸਮਰਤ ਸਤਿਗੁਰੂ ਸਾਹਿਬ ਜਿਨ੍ਹਾਂ ਨੇ ਵਕਤ ਦੀ ਹਕੂਮਤ ਦੇ ਨਾਲ ਜ਼ਬਰਦਾਨਾਸ਼ ਕਰਨ ਲਈ ਜ਼ੁਲਮ ਦਾ ਨਾਸ਼ ਕਰਨ ਦੇ ਲਈ ਚਾਰ ਕਿਟ ਲਹੀ ਚਾਰਨ ਦੇ ਵਿੱਚ ਫਤਿਹ ਪ੍ਰਾਪਤ ਕੀਤੀ ਸ੍ਰੀ ਅਕਾਲ ਤਖਤ ਸਹਿਬ ਦੀ ਸਿਰਜਣਾ ਕੀਤੀ ਮੇਰੀ ਪਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਔਰ ਸ੍ਰੀ ਅਕਾਲ ਤਖਤ ਸਬੈਸਥਾਨ ਦੇ ਉੱਤੇ ਜੰਗੀ ਕਰਤਬ ਕਰਨੇ ਕਰਵਾਉਣੇ ਔਰ ਸਵਾਰੀ ਕਰਨੀ ਕਰਵਾਉਣੀ ਜੰਗੀ ਅਭਿਆਸ ਕਰਨੀ ਕਰਵਾਉਣੇ ਪ੍ਰਾਰambh ਕੀਤੇ ਔਰ ਸਿੱਖਾਂ ਨੂੰ ਇੱਕ ਕਵਾਈ ਜਿਹੜੀ ਹੈ ਇੱਕ ਵਿਚਮਾਹਰ ਫੌਜ ਜਿਹੜੀ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਮਖੀ ਔਰ ਉਸ ਫੌਜ ਨੇ ਦਿੱਲੀ ਦੇ ਤਖਤ ਦਾ ਮੁਕਾਬਲਾ ਕੀਤਾ ਔਰ ਚਾਰ ਜਿੱਤਾਂ ਪ੍ਰਾਪਤ ਕੀਤੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਖਸੀਅਤ ਬਹੁਤ ਵੱਡੀ ਹੈ ਉਹਨਾਂ ਦਾ ਉਪਦੇਸ਼ ਬਹੁਤ ਮਹਾਨ ਹੈ ਜਿਹੜਾ ਹਮੇਸ਼ਾ ਹੀ ਸਿੱਖ irdਿਆਂ ਨੂੰ દિਸ਼ਾ ਨਿਰਦੇਸ਼ ਦਿੰਦਾ ਰੌਸ਼ਨੀ ਵਿਖਾਉਂਦਾ ਰਿਹਾ ਹੈ ਔਰ ਰਹੇਗੀ ਦੁਨੀਆ ਤੱਕ ਰਹੇਗਾ ਮੈਂ ਇੱਕ ਵਾਰ ਫੇਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਤੇ ਇਸ ਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ ਜੋ ਮੇਰੀ ਪਰੀਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਮੈਂ ਸਮੁੱਚੇ ਸਿੱਖ ਜਗਤ ਨੂੰ ਗੁਰਨਾਮਕ ਨਾਮ ਮੇ ਦਾ ਸਿੱਖ ਸੰਗਤਾਂ ਨੂੰ ਗੁਰਖਾਲਸਾ ਪੰਥ ਨੂੰ ਇਸ ਮਹਾਨ ਪ੍ਰਕਾਸ਼ ਪੁਰਬ ਦੀਆਂ ਬਹੁਤ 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 ਵਧਾਈਆਂ ਦਿੰਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਐਸੇ ਸਮਰਤ ਸਤਿਗੁਰੂ ਸਾਹਿਬ ਜਿਨ੍ਹਾਂ ਨੇ ਵਕਤ ਦੀ ਹਕੂਮਤ ਦੇ ਨਾਲ ਜ਼ਬਰਦਾਨਾਸ਼ ਕਰਨ ਲਈ ਜ਼ੁਲਮ ਦਾ ਨਾਸ਼ ਕਰਨ ਦੇ ਲਈ ਚਾਰ ਕਿਟ ਲਈ ਚਾਰਨ ਦੇ ਵਿੱਚ ਫਤਿਹ ਪ੍ਰਾਪਤ ਕੀਤੀ। ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਔਰ ਸ੍ਰੀ ਅਕਾਲ ਤਖਤ ਸਬੈਸਥਾਨ ਦੇ ਉੱਤੇ ਜੰਗੀ ਕਰਤੱਬ ਕਰਨੇ ਕਰਵਾਉਣੇ ਘੋੜਸਵਾਰੀ ਕਰਨੀ ਕਰਵਾਉਣੀ ਜੰਗੀ ਅਭਿਆਸ ਕਰਨੀ ਕਰਵਾਉਣੇ ਆਰੰਭ ਕੀਤੇ ਔਰ ਸਿੱਖਾਂ ਨੂੰ ਇੱਕ ਕਵਾਈ ਜਿਹੜੀਆਂ ਇੱਕ ਵਿੱਚ ਮਾਹਰ ਫੌਜ ਜਿਹੜੀ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਮਕਸੀਰ ਔਰ ਉਸ ਫੌਜ ਨੇ ਦਿੱਲੀ ਦੇ ਤਖਤ ਦਾ ਮੁਕਾਬਲਾ ਕੀਤਾ ਔਰ ਚਾਰ ਜਿੱਤਾਂ ਪ੍ਰਾਪਤ ਕੀਤੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਖਸੀਅਤ ਬਹੁਤ ਵੱਡੀ ਹੈ ਉਹਨਾਂ ਦਾ ਉਪਦੇਸ਼ ਬਹੁਤ ਮਹਾਨ ਹੈ ਜਿਹੜਾ ਹਮੇਸ਼ਾ ਹੀ ਸਿੱਖਿਰਦਿਆਂ ਨੂੰ ਦिशा निर्देश ਦਿੰਦਾ ਰੌਸ਼ਨੀ ਵਿਖਾਉਂਦਾ ਰਿਹਾ ਹੈ ਔਰ ਰਹੇਗੀ ਦੁਨੀਆ ਤੱਕ ਰਹੇਗਾ ਮੈਂ ਇੱਕ ਵਾਰ ਫੇਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਤੇ ਇਸ ਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ ਜੀ ਮੇਰੀ ਪਰੀਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਮੈਂ ਸਨੁਚੇ ਸਿੱਖ ਜਗਤ ਨੂੰ ਗੁਰਨਾਮਕ ਨਾਮ ਦੇ ਦਾ ਸਿੱਖ ਸੰਗਤਾਂ ਨੂੰ ਗੁਰਖਾਲਸਾ ਪੰਥ ਨੂੰ ਇਸ ਮਹਾਨ ਪ੍ਰਕਾਸ਼ ਪੁਰਬ ਦੀਆਂ ਬਹੁਤ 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 ਵਧਾਈਆਂ ਦਿੰਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਐਸੇ ਸਮਰਤ ਸਤਿਗੁਰੂ ਸਾਹਿਬ ਜਿਨ੍ਹਾਂ ਨੇ ਵਕਤ ਦੀ ਹਕੂਮਤ ਦੇ ਨਾਲ ਜ਼ਬਰਦਾਨਾਸ਼ ਕਰਨ ਲਈ ਜ਼ੁਲਮ ਦਾ ਨਾਸ਼ ਕਰਨ ਦੇ ਲਈ ਚਾਰ ਕਿਟ ਲਈ ਚਾਰਨ ਦੇ ਵਿੱਚ ਫਤਿਹ ਪ੍ਰਾਪਤ ਕੀਤੀ। ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੇਰੀ ਪੀੜੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਔਰ ਸ੍ਰੀ ਅਕਾਲ ਤਖਤ ਸਬੰਧਕਾਨ ਦੇ ਉੱਤੇ ਜੰਗੀ ਕਰਤੱਬ ਕਰਨੇ ਕਰਵਾਉਣੇ ਘੋਰ ਸਵਾਰੀ ਕਰਨੀ ਕਰਵਾਉਣੀ ਜੰਗੀ ਅਭਿਆਸ ਕਰਨੀ ਕਰਵਾਉਣੇ ਪ੍ਰਾਰambh ਕੀਤੇ ਔਰ ਸਿੱਖਾਂ ਨੂੰ ਇੱਕ ਕਵਾਈ ਜਿਹੜੀ ਹੈ ਇੱਕ ਵਿਚਮਾਹਰ ਫੌਜ ਜਿਹੜੀ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਮਖੀਰ ਔਰ ਉਸ ਫੌਜ ਨੇ ਦਿੱਲੀ ਦੇ ਤਖਤ ਦਾ ਮੁਕਾਬਲਾ ਕੀਤਾ ਔਰ ਚਾਰ ਜਿੱਤਾਂ ਪ੍ਰਾਪਤ ਕੀਤੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਖਸੀਅਤ ਬਹੁਤ ਵੱਡੀ ਹੈ ਉਹਨਾਂ ਦਾ ਉਪਦੇਸ਼ ਬਹੁਤ ਮਹਾਨ ਹੈ ਜਿਹੜਾ ਹਮੇਸ਼ਾ ਹੀ ਸਿੱਖ ਹਰਦਿਆ ਨੂੰ ਦਿਸ਼ਾ ਨਿਰਦੇਸ਼ ਦਿੰਦਾ ਰੌਸ਼ਨੀ ਬਖਾਉਂਦਾ ਰਿਹਾ ਔਰ ਰਹੇਗੀ ਦੁਨੀਆ ਤੱਕ ਰਹੇਗਾ ਮੈਂ ਇੱਕ ਵਾਰ ਫੇਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪਾਤਸ਼ਾਹੀ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਤੇ ਇਸ ਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ ਹਾਂ